ਸਤਿ ਸ਼੍ਰੀ ਅਕਾਲ ਜੀ, I P N channel ਦੇਖਦੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਜਿਹੜਾ ਗੁਰੂਆਂ ਪੀਰਾਂ ਪ- ਪੈਗੰਬਰਾਂ ਦਾ ਇੱਕ ਸਟੇਟ ਆ, ਇਹਦੇ ਵਿੱਚ ਜਿਹੜੇ ਲੰਗਰ ਆ, ਛਬੀਲਾਂ ਆ, ਇਹ ਬੜੇ ਖੁੱਲ੍ਹੇ ਵਿਚਾਰ ਦੇ ਨਾਲ, ਖੁੱਲ੍ਹੇ ਦਿਲਾਂ ਦੇ ਨਾਲ ਲੱਗਦੀਆਂ ਵਾ। ਅਸੀਂ ਤੁਸੀਂ ਹੋਰ ਵੀ ਕਿਸੇ ਕੰ ਬਾਹਰ ਸਟੇਟਾਂ ਦੇ ਵਿੱਚ ਜਾਂਦੇ ਹੋਵੋਗੇ, ਉੱਥੇ ਜਿਹੜਾ ਪਾਣੀ ਆ ਉਹ ਮੁੱਲ ਖਰੀਦ ਕੇ ਵੀ ਪੀਤਾ ਹੋਇਆ ਵਾ ਅਸੀਂ। ਔਰ ਇਹ ਜਿਹੜਾ ਪੰਜਾਬ ਸ਼ਾਇਦ ਬਾਕੀ ਜਿਹੜੇ ਇੱਥੇ ਜ- ਜੋ ਵੀ ਘਟਨਾਵਾਂ ਬਾਹਰਲੇ ਪ੍ਰਾਂਤਾਂ ਦੇ ਵਿੱਚ ਅੱਜ ਕੱਲ੍ਹ ਸਾਹਮਣੇ ਆ ਰਹੀਆਂ, ਕਿਤੇ ਲੈਂਡਸਕੇਪ ਹੋ ਰਿਹਾ, ਕਿਤੇ ਕੁਛ ਹੋ ਰਿਹਾ ਵਾ, ਪੰਜਾਬ ਜਿਹੜਾ ਆਪਣਾ ਸੇਫ ਸੂਬਾ ਮੰਨਿਆ ਗਿਆ ਵਾ। ਇਹ ਇਹਦਾ ਕਾਰਨ ਸ਼ਾਇਦ ਇਹੀ ਆ ਕਿ ਇੱਥੇ ਜਿਹੜਾ ਗੁਰੂਆਂ ਪੀਰਾਂ ਪੈਗੰਬਰਾਂ ਦ- ਨੇ ਇਹਨੂੰ ਬਖਸ਼ਿਸ਼ ਜਿਹੜੀ ਹਾਸਲ ਹੋਈ ਹੋਈ ਆ ਅਤੇ ਇਹ ਲੰਗਰ ਲਗਾਤਾਰ ਲਗਾਤਾਰ ਲੰਗਰ ਲੱਗਦੇ ਰਹਿੰਦੇ ਨੇ ਔਰ ਪੈਸੇ ਦੀ ਕੋਈ ਪਰਵਾਹ ਨਹੀਂ ਕੀਤੀ ਜਾਂਦੀ। ਇਹ ਲੰਗਰ ਖੁੱਲ੍ਹੇ ਦਿਲ ਦੇ ਨਾਲ ਪੰਜਾਬੀ ਜਿਹੜੇ ਆ ਅਕਸਰ ਹੀ ਲਗਾਉਂਦੇ ਰਹਿੰਦੇ ਨੇ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਲੰਗਰ ਚੱਲ ਰਿਹਾ ਹੈ ਔਰ ਸੁਭਾਸ਼ ਨਗਰ ਦਾ ਇਲਾਕਾ, ਇਹ ਲੁਧਿਆਣੇ ਦੇ ਵਿੱਚ ਅਸੀਂ ਖੜ੍ਹੇ ਹਾਂ ਇਸ ਵੇਲੇ। ਅਤੇ ਇਹ ਜਿਹੜਾ ਲੰਗਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਛਬੀਲ ਔਰ ਲੰਗਰ ਦਾ ਪੁਰਜੋਰ ਤਰੀਕਾ। ਲੰਗਰ ਜਿਹੜਾ ਹੈ ਇਹ ਕਿਉਂ ਲਗਾਇਆ ਗਿਆ ਹੈ, ਕਿਹੜੇ ਉਦੇਸ਼ ਦੇ ਨਾਲ ਲਗਾਇਆ ਗਿਆ ਹੈ, ਇੱਥੇ ਜਿਹੜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹ ਜਿਹੜੇ ਪ੍ਰਬੰਧਕ ਨੇ ਇਹਨਾਂ ਨਾਲ। ਭਾਜੀ, ਆਪਣਾ ਇਹ ਜਿਹੜਾ ਲੰਗਰ ਦੇ ਬਾਰੇ ਦੱਸੋ।
ਜੈ ਸਾਈਂ ਜੀ। ਅ, ਸਾਡੇ ਇੱਥੇ ਉਹ ਸਾਈਂ ਜੀ ਸਾਈਂ ਜੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਲੰਗਰ ਲਾਇਆ ਗਿਆ ਵਾ ਸਾਈਂ ਜੀ ਦੀ ਕਿਰਪਾ ਨਾਲ। ਠੀਕ ਹੈ ਜੀ, ਅਸੀਂ ਪਹਿਲਾ ਲੰਗਰ ਲਾਇਆ, ਸਾਈਂ ਜੀ ਦੀ ਕਿਰਪਾ ਰਹੀ ਤੇ ਅਸੀਂ ਹਰ ਸਾਲ ਲੰਗਰ ਲਾਵਾਂਗੇ।
ਤੇ ਇਹ ਲੰਗਰ ਮਤਲਬ ਸਾਉਣ ਦੇ ਮਹੀਨੇ ਕਰਕੇ ਲਗਾਇਆ ਗਿਆ?
ਸਾਉਣ ਦੇ ਮਹੀਨੇ ਕਰਕੇ ਲੰਗਰ ਲਾਇਆ ਗਿਆ।
ਠੀਕ ਹੈ ਜੀ। ਤੇ ਇਹ ਜਿਹੜਾ ਸੀਗੇ ਪ੍ਰਬੰਧਕ, ਇਹਨਾਂ ਨੇ ਦੱਸਿਆ ਜਿਹੜਾ ਸਾਉਣ ਦੇ ਮਹੀਨੇ ਕਰਕੇ ਜਗ੍ਹਾ ਜਗ੍ਹਾ ਜਿਹੜੇ ਲੰਗਰ ਲੱਗ ਰਹੇ ਹਨ, ਇਸੇ ਤਰ੍ਹਾਂ ਇਹਨਾਂ ਨੇ ਵੀ ਲੰਗਰ ਲਾਇਆ ਹੈ। ਤੇ ਲੰਗਰ ਦੇ ਵਿੱਚ ਤੁਸੀਂ ਜਿਹੜੀਆਂ ਝਲਕੀਆਂ ਵਾ।